ਤਾਂ ਬਜ਼ੁਰਗੋ, ਇੱਕ ਹੋਰ ਜਿਹੜੀ ਗੱਲ ਜੁੜਦੀ ਆ, ਤੁਸੀਂ ਹਮੇਸ਼ਾ ਹਰੇਕ ਜਦੋਂ ਵੀ ਗੱਲਬਾਤ ਕਰਦੇ ਹੋ ਉਦੋਂ ਕਹਿੰਦੇ ਹੋ ਕਿ ਜਿਸ ਦਿਨ ਸੰਸਕਾਰ ਹੁੰਦਾ ਹੈ, ਨਗਰ ਕੀਰਤਨ ਸਾਹਿਬ ਸੱਜਦੇ ਆ, ਉਸ ਦਿਨ ਤੁਸੀਂ ਇਸ ਧਰਤੀ ਤੇ ਨਹੀਂ ਰਹਿੰਦੇ।
ਅਸੀਂ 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 ਨਹੀਂ ਅਸੀਂ ਨਹੀਂ ਰਹਿ ਸਕਦੇ, ਸਾਡੀ ਨਹੀਂ ਤਾਕਤ ਹੈਗੀ, ਸਾਡੇ ਕੋਲ ਵੀ ਨਹੀਂ ਤਾਕਤ।
ਬਜ਼ੁਰਗੋ, ਅੱਜ ਵੀ ਅਹਿਸਾਸ ਹੁੰਦਾ ਉਹਨਾਂ ਛੋਟੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਦਾ ਨਾਲ?
ਅਹਿਸਾਸ ਕਿਉਂ ਨਹੀਂ ਹੁੰਦਾ? ਤੁਹਾਡੇ ਤੁਹਾਡੇ ਤੁਹਾਡਾ ਮੇਰੀ ਗੱਲ ਸੁਣੋ, ਤੁਹਾਡੇ ਘਰ ਬੱਚਾ ਹੋਏਗਾ, ਅਹਿਸਾਸ ਨਹੀਂ ਕਰੋਗੇ?
ਹੂੰ
ਅਹਿਸਾਸ ਤਾਂ ਹੁੰਦਾ ਹੀ ਹੈ ਨਾ। ਅਹਿਸਾਸ ਇਸ ਤੋਂ ਹੁੰਦਾ ਹੈ ਕਿ ਕਿਉਂਕਿ ਸਾਡੇ ਨਾਲ ਉਹਨਾਂ ਨੇ ਕੀਤਾ ਹੀ ਇੰਨਾ ਕੁ ਅੱਛਾ ਹੈ ਕਿ ਜਿਹਦਾ ਅਸੀਂ ਅੰਤ ਨਹੀਂ ਭੁਲਾ ਭੁਲਾ ਸਕਦੇ।
ਜੀ
ਕੀਤਾ ਹੀ ਇੰਨਾ ਅੱਛਾ ਹੈ ਕਿ ਅਸੀਂ ਭੁਲਾ ਨਹੀਂ ਸਕਦੇ।
ਜੀ।
ਅੱਜ ਵੀ ਅੱਜ ਵੀ ਉਹੀ ਕਿਰਪਾ ਕਰ ਰਹੇ ਨੇ, ਮੈਂ ਨਹੀਂ ਕਰ ਰਿਹਾ। ਤੁਸੀਂ ਸੋਚ ਰਹੇ ਹੋ ਉਹ ਗਏ ਨੇ, ਉਹ ਗਏ ਨਹੀਂ, ਇੱਥੇ ਸਾਕਸ਼ਾਤ ਦਰਸ਼ਨ ਕਰਾਏ ਨੇ।
ਕਿੰਨਾ ਕੁ ਪਿਆਰ ਸਿੱਖ ਸੰਗਤ ਦਾ ਮਿਲਦਾ ਹੈ?
ਹੈਂ,
ਸਿੱਖ ਸੰਗਤ ਦਾ ਕਿੰਨਾ ਕੁ ਪਿਆਰ ਮਿਲਦਾ ਜਿਹੜਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਇੰਨਾ ਪਿਆਰ ਹੈ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਇਹ ਸਭ ਕੁਝ ਹੁੰਦਾ, ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਸਭ ਕੁਝ ਤੇਰਾ ਹੈ। ਅਸੀਂ ਜਦ ਉਹਨੇ ਹੋ ਗਏ, ਮੈਂ ਉਹਨਾਂ ਵੱਲ ਹੋ ਗਿਆ, ਉਹ ਮੇਰੇ ਵੱਲ ਨਹੀਂ ਹੋਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੀ ਸਭ ਤੋਂ ਵਡਮੁੱਲੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ, ਜਿੱਥੇ ਸਰਬੰਸਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਫਰਜ਼ੰਦ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਤੇ ਮਾਤਾ ਗੁਜਰੀ ਜੀ ਵੀ ਸ਼ਹਾਦਤ ਪ੍ਰਾਪਤ ਕਰਦੇ ਨੇ, ਤਾਂ ਉਸੇ ਧਰਤੀ ਦੇ ਉੱਤੇ ਮੌਜੂਦ ਆ। ਸ਼ਹੀਦੀ ਜੋੜ ਮੇਲਾ ਜਿਹੜਾ ਉਹ ਚੱਲ ਰਿਹਾ, ਸ਼ਹੀਦੀ ਦਿਨ ਚੱਲ ਰਹੇ ਨੇ, ਉਹ ਦਿਨ ਚੱਲ ਰਹੇ ਨੇ ਜਿਨ੍ਹਾਂ ਦੇ ਵਿੱਚ ਸਿੱਖੀ ਦੀ ਨੀਂਹ ਪੱਕੀ ਹੋਈ।
ਬਹਿ ਜਾਓ ਭੈਣ ਜੀ, ਬਹਿ ਜਾਓ, ਬਹਿ ਜਾ ਪੁੱਤਰ, ਮੇਰੇ ਬੱਚੇ ਬਹਿ ਜਾ।
ਤਾਂ ਸਾਡੇ ਨਾਲ ਦੀਵਾਨ ਟੋਡਰ ਮੱਲ ਜੀ ਦੇ ਵੰਸ਼ਜ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਹਾਂ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮਹਾਰਾਜ ਜੀ ਹੁਕਮ ਕਰੋ।
ਬਾਬਾ ਜੀ, ਤੁਹਾਡੇ ਪੂਰਵਜ ਦੀਵਾਨ ਟੋਡਰ ਮੱਲ ਜੀ, ਜਿਨ੍ਹਾਂ ਨੇ ਦੁਨੀਆ ਦੀ ਸਭ ਤੋਂ ਜੀ ਜੀ
ਪਹਿਲੀ ਮੇਰੀ ਬੇਨਤੀ ਇਹ ਬੇਨਤੀ ਹੈ ਵੇ ਕਿ ਤੁਸੀਂ ਕੋਈ ਸਿਆਸਤ ਦੀ ਕੋਈ ਗੱਲ ਨਾ ਕਰਨਾ।
ਨਹੀਂ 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 ਜੀ ਜੀ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਜਿਹੜੀ ਸ਼੍ਰੀ ਫਤਿਹਗੜ੍ਹ ਸਾਹਿਬ ਖਰੀਦੀ ਤੇ ਛੋ ਜਿਹੜੇ ਛੋਟੇ ਫਰਜ਼ੰਦ ਸੀ ਉਹਨਾਂ ਦਾ ਸੰਸਕਾਰ ਕੀਤਾ, ਕੀ ਕਹਿਣਾ ਚਾਹੁੰਦੇ?
ਮਾਤਾ ਜੀ ਨੇ ਵੀ ਕੀਤਾ ਨਾਲ, ਮਾਤਾ ਜੀ ਵੀ ਹੋ ਗਿਆ, ਤਿੰਨਾਂ ਨੂੰ ਇੱਕੋ ਜਗ੍ਹਾ ਤੇ ਮਹਾਰਾਜ।
ਜੀ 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 ਜੀ
ਉਹ ਦੇਖੋ, ਅਸੀਂ ਤਾਂ ਹਾਂ ਛੋਟੇ ਬਹੁਤ ਬੱਚੇ ਹਾਂ, ਝੂਠ ਨਹੀਂ ਬੋਲਦੇ, ਗੱਲ ਸੱਚੀ ਕਰਨੀ ਚਾਹੀਦੀ ਹੈ।
ਜੀ
ਉਹਨਾਂ ਨੇ ਜੋ ਕੀਤਾ ਉਹਨਾਂ ਨੇ ਸੱਚੇ ਪਾਤਸ਼ਾਹ ਨੇ ਕੀਤਾ। ਹੁਣ ਜੋ ਕਰ ਰਹੇ ਨੇ, ਅਸੀਂ ਸੇਵਾ ਕਰਨੇ ਆ, ਚੁੱਕਾ ਕੇ ਨਿਕਲ ਜਾਂਦੇ ਸੀ। ਇੱਥੇ ਲੋਕਾਂ ਨੇ ਤੁਹਾਨੂੰ ਦੱਸ ਦਿੱਤਾ ਜਿਵੇਂ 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 ਤੇ ਤੁਸੀਂ ਆਉਣ ਲੱਗ ਪਏ। ਨਹੀਂ ਤੇ ਅਸੀਂ ਤੇ ਸਾਡਾ ਕੀ ਨਾ ਕੋਈ ਮਤਲਬ ਐ ਨਹੀਂ ਹੈਗਾ, ਨਾ ਕਾਹੂ ਸੇ ਬੈਰ ਨਾ ਕੋਈ ਸੇ ਦੋਸਤੀ।
ਜੀ ਜੀ
ਇਹ ਸਾਰੀ ਸੰਗਤ ਜੁੜੀ ਨਾਲ ਆਂਦੀ ਹੈ।
ਜੀ
ਅਸੀਂ ਕਹਿੰਦੇ ਸਤ ਬਚਨ ਮਹਾਰਾਜ ਆਓ।
ਜੀ
ਨਿਰਮਤਾ ਸਭ ਤੋਂ ਵੱਡੀ ਚੀਜ਼ ਹੈ। ਹੁਕਮ ਕਰੋ।
ਜੀ। ਤਾਂ ਧੰਨ ਮੋਤੀ ਜੀ ਨੇ ਦੁੱਧ ਪੁੰਨ ਕਮਾਇਆ, ਗੁਰਲਾਲਾਂ ਤੇ ਦੁੱਧ ਪਿਆ ਹੈ ਨਾ। ਤੁਸੀਂ ਵੀ ਠੰਡੇ ਦੁੱਧ ਦਾ ਲੰਗਰ ਲਾਇਆ ਸੀ, ਉਹਦੇ ਪਿੱਛੇ ਕੀ ਉਹ ਸੀ?
ਇੱਥੇ ਇੱਥੇ ਲੰਗਰ ਜਿਹੜਾ ਲਾਇਆ ਅਸੀਂ ਅਸੀਂ ਅਸੀਂ
ਜੀ ਜੀ, ਠੰਡੇ ਦੁੱਧ ਦਾ ਲੰਗਰ ਲਾਇਆ ਸੀ ਤੁਸੀਂ, ਦੱਸ ਤੁਸੀਂ ਦੱਸਿਆ ਵੀ ਸੀ ਕਿ ਠੰਡੇ ਦੁੱਧ ਦਾ ਲੰਗਰ ਲਾਇਆ ਸੀ, ਉਹਦੇ ਪਿੱਛੇ ਪੂਰਾ ਉਹ ਦੱਸਿਆ ਵੀ।
ਉਹਨਾਂ ਨੇ ਉਹ ਮਹਾਰਾਜ ਆਪ ਆਉਂਦੇ ਨੇ, ਸਾਨੂੰ ਪਕੜ ਕੇ ਕਹਿੰਦੇ ਨੇ।
ਜੀ
ਇਸ ਵਾਰੀ ਉਹਨਾਂ ਨੇ ਕਿਹਾ ਸਵੇਰੇ ਜਿਹੜੇ ਅਸੀਂ ਆਏ ਸੀ ਨਾ ਪਹਿਲੀ ਇਸ ਤੋਂ ਇਸੀ ਵਾਰੀ, ਮਤਲਬ ਸਵੇਰੇ ਪਹਿਲੇ ਪਹਿਲੇ ਗੱਡੀ ਲੈ ਕੇ, ਟਰੱਕ ਲੈ ਕੇ ਆਏ ਨਾ, ਉਹ ਸੱਚੇ ਪਾਤਸ਼ਾਹ ਕਹਿੰਦੇ ਨੇ, ਗੁਰਮੁਖ ਸਿੰਘ ਜੀ ਕੀ ਖਵਾਓਗੇ?
ਜੀ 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 ਹੂੰ ਜੀ
ਮੈਂ ਕਿਹਾ ਜੋ ਹੁਕਮ ਤੁਸੀਂ ਕਰੋਗੇ। ਜਿਵੇਂ ਉਹਨਾਂ ਨੇ ਦੁੱਧ ਛਕਿਆ, ਉਵੇਂ ਇਹਨਾਂ ਨੇ ਚਾਹ ਦਾ ਛਕਿਆ ਸਾਨੂੰ।
ਜੀ
ਐਸੀ ਚਾਟ ਤੁਸੀਂ ਜ਼ਿੰਦਗੀ ਖਾਧੀ ਨਹੀਂ, ਮੈਂ ਤਾਂ ਖਾਧੀ ਨਹੀਂ, ਤੁਸੀਂ ਖਾਧੀ ਹੋ ਤੇ ਮੈਂ ਕਹਿ ਨਹੀਂ ਸਕਦਾ।
ਜੀ।
ਉਹ ਚਾਟ ਉਹਨਾਂ ਨੇ ਬਣਾਈ, ਚਾਟ ਉਹਨਾਂ ਨੇ ਖਾ ਲਈ ਬਸ।
ਜੀ।
ਚਾਟ ਮੈਂ ਮੈਂ ਕਿਹਾ ਮਹਾਰਾਜ ਜੀ ਇਹ ਪ੍ਰਵਾਨ ਕਰੋ।
ਜੀ।
ਤੇ ਜਿਹਨੇ ਜਿਹਨੇ ਸੰਗਤ ਸਾਰੀ ਸ- ਕਹੇ ਸੰਗਤ ਦੀ ਵੰਡੋ, ਅਸੀਂ ਉਹ ਵੰਡ ਵੀ ਦਿੱਤੀ। ਮਗਰ ਅਸੀਂ ਵੱਡਾ ਪਤੀਲਾ ਨਾ ਉਹਦਾ ਕੇਲੇ ਦਾ ਪੰਜਾਹ ਸੱਠ ਦਰਜਨ ਕੇਲੇ, ਪੰਜਾਹ ਸੱਠ ਦਰਜਨ, ਦੋ ਇੱਕ ਦੋ ਪੇਟੀਆਂ ਸੇਬ ਦੀਆਂ, ਸਮਾਨ ਸਾਰਾ ਲੈ ਗਏ।
ਤਾਂ ਅ, ਬਜ਼ੁਰਗੋ, ਇੱਕ ਹੋਰ ਜਿਹੜੀ ਗੱਲ ਜੁੜਦੀ ਆ, ਤੁਸੀਂ ਹਮੇਸ਼ਾ ਹਰੇਕ ਅ, ਜਦੋਂ ਵੀ ਗੱਲਬਾਤ ਕਰਦੇ ਹੋ ਉਦੋਂ ਕਹਿੰਦੇ ਹੋ ਕਿ ਜਿਸ ਦਿਨ ਸੰਸਕਾਰ ਹੁੰਦਾ ਹੈ, ਨਗਰ ਕੀਰਤਨ ਸਾਹਿਬ ਸੱਜਦੇ ਆ, ਉਸ ਦਿਨ ਤੁਸੀਂ ਇਸ ਧਰਤੀ ਤੇ ਨਹੀਂ ਰਹਿੰਦੇ।
ਅਸੀਂ ਨਹੀਂ ਅਸੀਂ ਨਹੀਂ ਰਹਿ ਸਕਦੇ, ਸਾਡੀ ਨਹੀਂ ਤਾਕਤ ਹੈਗੀ, ਸਾਡੇ ਕੋਲ ਵੀ ਨਹੀਂ ਤਾਕਤ। ਗੁਰੂ ਮਹਾਰਾਜ ਜੋ ਕਰ, ਅਸੀਂ ਪਹਿਲੇ ਦਿੱਲੀ ਦਿੱਲੀ ਤੋਂ ਚੱਲਦੇ ਹਾਂ, ਦ- ਲੰਗਰ ਦਿੱਲੀ ਤੋਂ ਆਉਂਦਾ ਹੈ, ਸਾਰਾ ਸਮਾਨ ਦਿੱਲੀ ਤੋਂ ਆਇਆ, ਕੁਛ ਵੀ ਪੇਟੀਆਂ ਪੂਟੀਆਂ ਭਰ ਕੇ ਸਭ ਕੁਝ ਸੈੱਟ ਕਰਕੇ ਦਿੱਲੀ ਤੋਂ ਭੇਜਦੇ ਹਾਂ ਅਸੀਂ। ਅਸੀਂ ਅੱਗੇ ਅੱਗੇ ਪਿੱਛੇ ਗੱਡੀਆਂ ਹੁੰਦੀਆਂ ਨੇ ਤੇ ਜਿਵੇਂ ਲੰਗਰ ਹੁੰਦਾ ਬਸ।
ਤਾਂ ਬਜ਼ੁਰਗੋ, ਅੱਜ ਵੀ ਅਹਿਸਾਸ ਹੁੰਦਾ ਉਹਨਾਂ ਛੋਟੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਦਾ ਨਾਲ?
ਅਹਿਸਾਸ ਕਿਉਂ ਨਹੀਂ ਹੁੰਦਾ? ਤੁਹਾਡੇ ਤੁਹਾਡੇ ਤੁਹਾਡਾ ਮੇਰੀ ਗੱਲ ਸੁਣੋ, ਤੁਹਾਡੇ ਘਰ ਬੱਚਾ ਹੋਏਗਾ, ਅਹਿਸਾਸ ਨਹੀਂ ਕਰੋਗੇ? ਅਹਿਸਾਸ ਤਾਂ ਹੁੰਦਾ ਹੀ ਹੈ ਨਾ। ਅਹਿਸਾਸ ਇਸ ਤੋਂ ਹੁੰਦਾ ਹੈ ਕਿ ਕਿਉਂਕਿ ਸਾਡੇ ਨਾਲ ਉਹਨਾਂ ਨੇ ਕੀਤਾ ਹੀ ਇੰਨਾ ਕੁ ਅੱਛਾ ਹੈ ਕਿ ਜਿਹਦਾ ਅਸੀਂ ਅੰਤ ਨਹੀਂ ਭੁਲਾ ਭੁਲਾ ਸਕਦੇ।
ਜੀ।
ਕੀਤਾ ਹੀ ਇੰਨਾ ਅੱਛਾ ਹੈ ਕਿ ਅਸੀਂ ਭੁਲਾ ਨਹੀਂ ਸਕਦੇ। ਅੱਜ ਵੀ ਅੱਜ ਵੀ ਉਹੀ ਕਿਰਪਾ ਕਰ ਰਹੇ ਨੇ, ਮੈਂ ਨਹੀਂ ਕਰ ਰਿਹਾ। ਤੁਸੀਂ ਸੋਚ ਰਹੇ ਹੋ ਉਹ ਗਏ ਨੇ, ਉਹ ਗਏ ਨਹੀਂ, ਇੱਥੇ ਸਾਕਸ਼ਾਤ ਦਰਸ਼ਨ ਕਰਾਏ ਨੇ ਸਭ ਨੂੰ।
ਦਰਸ਼ਨ ਹੁੰਦੇ ਨੇ?
ਕਿ- ਯਾਰ ਸਾਨੂੰ ਤਾਂ ਹਰ ਵੇਲੇ ਹੁੰਦੇ ਰਹਿੰਦੇ ਨੇ ਉਹ ਸਾਨੂੰ। ਮੈਂ ਕਹਿੰਦਾ ਕਿਉਂ ਕਹਿ ਰਿਹਾ ਵੀ ਰੁਕੋ, ਤੁਹਾਡੇ ਪਾਪ ਸੜਨਗੇ ਤੇ ਤੁਹਾਡਾ ਕੰਮ ਹੋਏਗਾ। ਤੁਸੀਂ ਸੋਚੋ ਐਵੇਂ ਕੰਮ ਹੋ ਜਾਏਗਾ, ਐਵੇਂ ਕੰਮ ਹੋ ਜਾਏਗਾ, ਐਵੇਂ ਥੋੜਾ ਪਬਲਿਕ ਨਹੀਂ ਆਉਂਦੀ ਹੈ। ਹੁਣ ਇਹ ਮਾਤਾ ਹੈ, ਇਹ ਇਹ- ਇਹ ਇੱਧਰ ਆ, ਤੂੰ ਕਿੱਥੋਂ ਆਇਆ? ਇਹ ਪਟਿਆਲੇ ਤੋਂ ਆਇਆ। ਅਸੀਂ ਇਹਨੂੰ ਇਹ ਥੋੜਾ ਕਿਹਾ ਕਿ ਤੂੰ ਆ ਸਾਡੇ ਕੋਲ। ਅਸੀਂ ਅਸੀਂ ਕਿਸੇ ਨੂੰ ਬੁਲਾਉਂਦੇ ਨਹੀਂ, ਆਣਗੇ ਆਪਣੇ ਆਪ। ਜਿਵੇਂ ਹੁਣ ਇਹਦੇ ਕਰਮ ਜਿਹੜੇ ਪਾਪ ਨੇ ਸੜਨਗੇ ਤਾਂ ਹੀ ਠੀਕ ਹੋਏਗਾ ਨਾ। ਕੀ ਲੱਗਿਆ ਤੈਨੂੰ ਇੱਥੇ?
ਬਹੁਤ ਅੱਛਾ ਨਾ ਆਨੰਦ, ਕਿਰਪਾ ਜੀ।
ਦੁਬਾਰਾ ਤਾਂ ਹੀ ਤਾਂ ਆਇਆ ਐਵੇਂ ਥੋੜਾ। ਤੂੰ ਆ ਦੱਸ ਮਾਤਾ, ਤੇਰੇ ਮੁੰਡੇ ਦਾ ਕੀ ਹੋਇਆ? ਇਹਦਾ ਕੀ ਹਾਲਤ ਸੀ ਮੁੰਡੇ ਦੀ, ਦੱਸ ਨਾ। ਇੱਥੇ ਇੱਕ ਹੋਰ ਮੇਰੇ ਕੋਲ ਖੜਾ ਹੈ।
ਬੇਟੇ ਦੀ ਮੈਡੀਸਿਨ ਚੱਲਦੀ ਸੀਗੀ, ਹਾਲਤ ਠੀਕ ਨਹੀਂ ਸੀਗੀ ਤੇ ਹੁਣ ਬਿਲਕੁਲ ਓਕੇ ਐ, ਖੁਸ਼ ਆ, ਸੌਂਦਾ ਪੂਰਾ ਪ੍ਰੋਪਰ, ਨੀਂਦ ਵੀ ਆਉਂਦੀ ਆ ਉਹਨੂੰ, ਕੋਈ ਟੈਨਸ਼ਨ ਨਹੀਂ ਹੁੰਦੀ। ਨਹੀਂ ਤਾਂ ਆਪਾਂ ਕਹਿੰਦੇ ਤੂੰ ਰੈਸਟ ਕਰ, ਠਾਲਦੇ ਨਹੀਂ ਸੀਗੇ ਉਹਨੂੰ। ਤੇ ਹੁਣ ਤਾਂ ਬਿਲਕੁਲ ਓਕੇ ਐਨ, ਕੋਈ ਪ੍ਰੋਬਲਮ ਨਹੀਂ ਹੈਗੀ। ਹੱਸਦਾ ਤੁੱਸਦਾ ਸੇਵਾ ਕਰਦਾ, ਗੁਰੂ ਘਰ ਜੁੜਿਆ ਹੋਇਆ, ਪਹਿਲਾਂ ਤੋਂ ਵੀ ਅੰਮ੍ਰਿਤ ਛਕਿਆ ਵਾ ਦਾ, ਮਹਾਰਾਜ ਦੀ ਕਿਰਪਾ ਜੀ ਹੋਈ ਆ ਤੇ ਸੁਬਾਹ ਉੱਠ ਕੇ ਜਲਦੀ ਆਉਂਦੇ ਆ, ਸੇਵਾ ਕਰਾ ਰਹੇ ਆ ਬਸ।
ਬਾਬਾ ਜੀ, ਕਿੰਨਾ ਕੁ ਪਿਆਰ ਸਿੱਖ ਸੰਗਤ ਦਾ ਮਿਲਦਾ ਹੈ? ਸਿੱਖ ਸੰਗਤ ਦਾ ਕਿੰਨਾ ਕੁ ਪਿਆਰ ਮਿਲਦਾ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇੰਨਾ ਪਿਆਰ ਹੈ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਇਹ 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 ਮੇਰੀ ਲੜਕੀ ਬਣੀ ਹੈ, ਮੇਰੀ ਮਤਲਬ ਬੱਚੀ ਹੈ, ਧੀ ਵੀ ਹੈ, ਮੈਂ ਲੜਕੀ ਹੈ। ਇਹਦੇ ਘਰ ਔਲਾਦ ਨਹੀਂ ਸੀ। ਮਤਲਬ ਮਹਾਰਾਜ, ਗੁਰੂ ਮਹਾਰਾਜ, ਮੈਂ ਅਰਦਾਸ ਕਰਕੇ ਸੀ, ਮੈਂ ਕਿਹਾ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਅਰਦਾਸ ਕਰੋ, ਕਿਰਪਾ ਕਰੋ। ਇਹਨੂੰ ਲੜਕੀ ਪਹਿਲੇ ਹੋਈ, ਫਿਰ ਲੜਕਾ ਹੋ ਗਿਆ। ਹੁਣ ਇਹਦੇ ਕੋਲ ਲੜਕੀ ਲੜਕਾ ਦੋਨੋਂ ਨੇ। ਇਹਦੇ ਘਰ ਵਸ ਗਿਆ, ਬਸ ਅਸੀਂ ਖੁਸ਼ ਹਾਂ ਇਸ ਗੱਲ ਤੋਂ। ਸੱਚੇ ਪਾਤਸ਼ਾਹ, ਅਸੀਂ ਇਹੀ ਉਹ ਹਰ ਵੇਲੇ ਕਰਜ਼ਦਾਰ ਹਾਂ। ਅਸੀਂ ਅਸੀਂ ਚੌਵੀ ਘੰਟੇ ਦੇ ਉਹਨਾਂ ਦੇ ਨੌਕਰ ਹਾਂ ਔਰ ਤਾਬੇਦਾਰ ਹਾਂ। ਨਹੀਂ ਸਮਝ, ਸਭ ਕੁਝ ਉਹ ਆਪ ਕਰ ਰਹੇ ਨੇ, ਮੈਂ ਕੁਝ ਨਹੀਂ ਕਰ ਰਿਹਾ। ਜੋ ਮੈਂ ਮੈਨੂੰ ਕਹੋ ਜੀ ਮੈਂ ਕਰ ਰਿਹਾ, ਇਹ ਜਿੰਨੇ ਟੀਂਡੇ ਪਿੰਡੇ ਦੇਖ ਰਹੇ ਹੋ, ਬਰਾਂਡੇ ਠੀਂਡੇ ਸਭ ਉਹਨਾਂ ਦੇ ਨੇ।
ਇਹ ਸਭ ਕੁਝ ਹੁੰਦਾ, ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਸਭ ਕੁਝ ਤੇਰਾ ਹੈ। ਅਸੀਂ ਜਦ ਉਹਨੇ ਹੋ ਗਏ, ਮੈਂ ਉਹਨਾਂ ਵੱਲ ਹੋ ਗਿਆ, ਉਹ ਮੇਰੇ ਵੱਲ ਨਹੀਂ ਹੋਣਗੇ। ਤੁਸੀਂ ਆ ਕੇ ਦੇਖੋ, ਗੁਰੂ ਇੱਕ ਪੈਂਡਾ ਚੱਲ ਕੇ ਆਏ, ਗੁਰੂ ਸੌ ਪੈਂਡਾ ਚੱਲ ਕੇ ਆਏ, ਉਹ ਸੌ ਗੁਣਾ ਚੱਲ ਗਿਆ ਆ ਕੇ। ਕਹਿੰਦਾ ਮਾਂ ਮੇਰੇ ਪੁੱਤਰਾ ਆ ਤਾਂ ਸਹੀ, ਤੂੰ ਸੇਵਾ ਕਰਾ, ਦੇਖ ਰੰਗ ਲੱਗਣ ਨਾ ਲੱਗਣ ਮੈਨੂੰ ਪਕੜ ਨਹੀਂ ਫਿਰ।
ਤਾਂ ਜਿਹੜੀ ਸਿੱਖ ਸੰਗਤ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਵਡਮੁੱਲੀ ਧਰਤੀ ਨੂੰ ਨਤਮਸਤਕ ਹੋਣ ਆਉਂਦੀ ਹੈ, ਉਹਨਾਂ ਨੂੰ ਕੀ ਅਪੀਲ ਜਾਂ ਸੰਦੇਸ਼ ਦੇਣਾ ਚਾਹੁੰਦੇ, ਕੀ ਅਪੀਲ ਕਰਨੀ ਚਾਹੁੰਦੇ?
ਮੈਂ ਤਾਂ ਇਹੀ ਅਪੀਲ ਕਰਨਾ ਕਿ ਦੇਖੋ, ਗੁਰੂ ਨਾਲ ਜੁੜੋ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਉਹਦੇ ਨਾਲ ਬਸ ਉਹਦੇ ਨਾਲ ਜੁੜ ਜਾਓ ਔਰ ਤੁਸੀਂ ਲਾਲ ਸੁਰਖ ਨਾ ਹੋ ਜਾਓ। ਮੇਰੇ ਜੋ ਮਰਜ਼ੀ ਕਰਨਾ। ਮੇਰੇ ਸਾਡੇ ਕੋਲ ਹੈਗੇ ਜੇ, ਉਹ ਦੇਖ ਲਓ, ਆ ਰਾਜ ਸਿੰਘ ਜੀ ਇੱਕ ਸਾਡੇ ਕੋਲ ਸਿੰਘ ਸਾਹਿਬ ਹੈ ਨੇ। ਤੁਸੀਂ ਮੈਂ ਕਿਹਾ ਪਿਛਲੇ ਵਾਰੀ ਵੀ ਆਏ ਸੀ ਆਪ ਜੀ, ਤੇ ਉਹ ਦੇਖ ਲਓ ਹਾਲੀ ਤੱਕ ਹੈਗੇ ਜੇ। ਉਹ ਦਾੜੀ ਵੀ ਕੱਟਦਾ ਸੀ ਔਰ ਪੂਰੀ ਬੋਤਲ ਪੀਂਦਾ ਸੀ ਸ਼ਰਾਬ ਦੀ। ਵਾਹਿਗੁਰੂ ਦੀ ਕਿਰਪਾ ਨਾਲ ਅੱਜ ਉਹ ਸ਼ਰਾਬ ਨੂੰ ਦੇਖਦਾ ਨਹੀਂ, ਸਵੇਰੇ ਠੀਕ ਦੋ ਵਜੇ ਉੱਠਦਾ ਜੇ, ਇਸ਼ਨਾਨ ਕਰਕੇ ਤਿੰਨ ਵਜੇ ਗੁਰਦੁਆਰੇ ਪਹੁੰਚ ਜਾਂਦਾ। ਤਿੰਨ ਤੋਂ ਛੇ। ਮੈਂ ਉਹਦੇ ਮੈਨੂੰ ਬੜੇ ਸਾਲਾਂ ਤੋਂ ਉਹਨੇ ਕਹਿ ਰਿਹਾ ਮੇਰੇ ਘਰ ਆਓ, ਮੇਰੇ ਘਰ ਆਓ, ਮੇਰੇ। ਮੈਂ ਕਿਹਾ ਜਦੋਂ ਗੁਰੂ ਕਰੇਗਾ, ਮੈਂ ਮੈਂ ਤਾਂ ਨਹੀਂ ਕਹਿ ਸਕਦਾ। ਗੁਰੂ ਨੇ ਕਿਰਪਾ ਕੀਤੀ, ਅਸੀਂ ਉਹਦੇ ਘਰ ਚਲੇ ਗਏ। ਅਸੀਂ ਉਹਦੇ ਘਰ ਗਏ ਤੇ ਦੇਖਿਆ, ਮੈਂ ਕਿਹਾ ਵੀ ਰਾਜ ਸਿੰਘ ਕਿੱਧਰ ਹੈ? ਉਹ ਰਾਜ ਸਿੰਘ ਕਹਿੰਦਾ ਜੀ ਉਹ ਤਾਂ ਗਿਆ ਜੀ ਉੱਥੇ ਗੁਰਦੁਆਰੇ। ਰਾਜ ਸਿੰਘ ਗੁਰਦੁਆਰੇ। ਇਹ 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 ਮੁੰਡਾ ਜੀ, ਇਹ ਇੱਧਰ ਆਏ, ਆਪਣੀ ਗੱਲ ਦੱਸ ਇਹਨਾਂ ਨੂੰ, ਸਾਰੀ ਸਟੋਰੀ ਦੱਸ, ਅੱਛੇ ਦੱਸ।
ਹਾਂਜੀ ਬਾਬਾ ਜੀ, ਬੋਲੋ ਜੀ।
ਤੇ ਕੀ ਜਿਹੜਾ ਇੱਥੋਂ ਕੀ ਪ੍ਰਤੱਖ ਦਿਖਿਆ ਹੈ?
ਕੀ ਹੁਣ ਕੀ ਗੱਲ ਹੈ, ਜਲਦੀ ਕਿਉਂ ਹੈ?
ਮੈਂ ਜਦੋਂ ਦਾ ਇਹਨਾਂ ਨਾਲ ਜੁੜਿਆ, ਇਸ ਦਰ ਨਾਲ ਜੁੜਿਆ, ਅਸੀਂ ਕੱਖਾਂ ਤੋਂ ਲੱਖਾਂ ਦੇ ਬਣ ਗਏ ਜੀ। ਬਹੁਤ ਕੁਛ ਰੱਬ ਨੇ ਦੇ ਦਿੱਤਾ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ ਜਦੋਂ ਦਾ ਇਹਨਾਂ ਨਾਲ ਜੁੜਿਆ ਜੀ।
ਉਹ ਤੈਨੂੰ
ਪ੍ਰਤੱਖ ਅਹਿਸਾਸ ਹੁੰਦਾ ਹੈ।
ਹਾਂ, ਸਭ ਕੁਛ ਇੱਥੇ ਹੈ ਜੀ। ਸੇਵਾ 'ਚੋਂ ਸਭ ਕੁਛ ਮਿਲਦਾ ਜੀ। ਜਿਉਂ ਸੇਵਾ ਕਰਾਂਗੇ ਸਭ ਕੁਛ ਮਿਲ ਜਾਏਗਾ ਜੀ। ਜਿੱਦਣ ਬੁਲਾਉਂਦੇ ਆ, ਜਦੋਂ ਹੀ ਬੁਲਾਉਂਦੇ ਆ, ਮੈਂ ਉਸੇ ਟਾਈਮ ਆ ਜਾਣਾ। ਮੈਂ ਕੁਰੂਕਸ਼ੇਤਰ ਤੋਂ ਆ ਜੀ।
ਜੀ।
ਹਾਂਜੀ।
ਸੋ ਦੀਵਾਨ ਟੋਡਰ ਮੱਲ ਜੀ ਦੇ ਜਿਹੜੇ ਵੰਸ਼ਜ ਸੀ, ਉਹਨਾਂ ਦੇ ਨਾਲ ਗੱਲਬਾਤ ਸੀ ਕਿ ਕਿੱਦਾਂ ਦਾ ਅਹਿਸਾਸ ਜਿਹੜਾ ਉਹ ਇਸ ਧਰਤੀ ਤੇ ਹੁੰਦਾ, ਕਿਉਂਕਿ ਹਰ ਸਾਲ ਆ ਕੇ ਲੰਗਰ ਲਾਉਂਦੇ ਆ, ਸਿੱਖਾਂ ਦੇ ਨਾਲ ਵਿਚਾਰ ਕਰਦੇ ਆ। ਤਾਂ ਇਸ ਵਡਮੁੱਲੀ ਧਰਤੀ ਤੇ ਜਿੱਥੇ ਜੀ
ਦੇਖੋ, ਮੈਂ ਕਿ ਤਰਕਾ ਨਹੀਂ ਸਕਦਾ, ਨਾ ਕਿਸੇ ਨੂੰ ਕਹਿ ਸਕਦਾ ਨਾ ਕਾ ਨਾ। ਹੁਣ ਇਹ ਬੱਚੇ ਕਹਿੰਦੇ ਨਾ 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 ਨਾ, ਅਸੀਂ ਕਹਿੰਦੇ ਹਾਂ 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 ਹਾਂ। ਤਾਂ ਮਤਲਬ ਇਹ ਕਿ ਅਸੀਂ ਕਿਸੇ ਨੂੰ ਸੱਚੇ ਪਾਤਸ਼ਾਹ ਦੇਖੋ ਕਿੰਨੀ ਮੇਲਾ ਲੱਗਿਆ ਹੈ, ਕਿੰਨਾ ਵੱਡਾ ਮਹਾਰਾਜਾ ਮਿਲਨ ਹੈ ਅੱਜ।
ਜੀ ਜੀ ਹੂੰ
ਮਿਲਨ ਹੀ ਹੈ ਨਾ। ਹੋਰ ਇਸ ਤਰ੍ਹਾਂ ਇਹ ਲੋਕਾਂ ਨੇ ਮਿਲਨ ਤੋਂ ਮੇਲਾ ਬਣਾ ਲਿਆ।
ਹੂੰ
ਇਹ ਮਿਲਨ ਇਹ ਸਾਹਿਬਜ਼ਾਦਿਆਂ ਦਾ ਆਪਸ ਵਿੱਚ ਦੋਨੋਂ ਭਰਾਵਾਂ ਦਾ।
ਜੀ
ਤੇ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਅਗਰ ਤੁਸੀਂ ਇੱਥੇ ਆਏ ਹੋ ਤੇ ਉਹਨਾਂ ਨੂੰ ਜ਼ਰੂਰ ਦੇਗ ਜ਼ਰੂਰ ਕਰਾਓ ਔਰ ਸੇਵਾ ਜ਼ਰੂਰ ਕਰੋ ਅੰਦਰ ਜਾ ਕੇ, ਚਾਹੇ ਕਿਸੇ ਚੀਜ਼ ਦੀ ਸੇਵਾ ਕਰ ਲਓ।
ਜੀ ਜੀ ਹੂੰ
ਸੇਵਾ ਨਾਲ ਹੀ ਪਾਪ ਸੜਨਗੇ, ਐਵੇਂ ਨਹੀਂ ਸੜਦੇ। ਤੁਸੀਂ ਐਵੇਂ ਜਿੰਨਾ ਮਰਜ਼ੀ ਹੋਰ ਲਾ ਲਓ, ਤੁਸੀਂ ਆਪਣਾ ਦਿੰਦੇ ਜਾਓ, ਦਿੰਦੇ ਜਾਓਗੇ, ਦਿੰਦੇ ਜਾਓਗੇ, ਕਿਸ ਸਭ ਦਿਓਗੇ ਇਹਨਾਂ ਨੂੰ?
ਜੀ ਹੂੰ ਜੀ।
ਸੋ ਤੁਹਾਨੂੰ ਤਸਵੀਰਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹੀਦੀ ਜੋੜ ਮੇਲ ਦੀਆਂ ਦਿਖਾ ਰਹੇ ਹਾਂ, ਜਿੱਥੇ ਦੀਵਾਨ ਟੋਡਰ ਮੱਲ ਜੀ ਦੇ ਵੰਸ਼ਜ ਨੇ ਜਿਹੜੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦੇ ਨਾਲ ਜਿਹੜੀਆਂ ਵਿਚਾਰਾਂ ਦੀ ਸਾਂਝ ਕੀਤੀ ਹੈ ਕਿ ਇਸ ਧਰਤੀ ਦੇ ਉੱਤੇ ਅਹਿਸਾਸ ਹੁੰਦਾ ਹੈ, ਉਹਨਾਂ ਦਾ ਪ੍ਰਤੱਖ ਇਸ ਧਰਤੀ ਤੇ ਅਹਿਸਾਸ ਹੁੰਦਾ ਹੈ ਛੋਟੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਜੀ ਦਾ।
ਕਹਿ ਰਹੇ ਸਿਆਸਤ ਦੀ ਗੱਲ ਨਹੀਂ, ਸਮਝ ਇਹਨਾਂ ਨੂੰ ਪੁਰਾਣੇ ਮੈਨੂੰ ਤਾਂ ਪਤਾ ਜੀ, ਇਹ ਤੇ ਬਹੁਤ ਪੁਰਾਣੇ।
ਸੋ ਤਸਵੀਰਾਂ ਤੁਹਾਡੇ ਨਾਲ ਸ਼੍ਰੀ ਫਤਿਹਗੜ੍ਹ ਸਾਹਿਬ ਦੀਆਂ ਸਾਂਝੀਆਂ ਕਰ।